ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਸੰਦੀਪ ਸੋਨੀ, ਅਨੰਦਪੁਰ ਵਾਰਡ ਨੰਬਰ ਤੇਰਾਂ ਤੋਂ। ਮੈਂ ਸਾਰੇ ਸਾਹਨੇਵਾਲ ਅਨੰਦਪੁਰ ਦੇ ਵਾਸੀਆਂ ਨੂੰ ਦੀਵਾਲੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਮੀਦ ਕਰਦਾ ਇਹ ਦੀਵਾਲੀ ਜਿਵੇਂ ਲੋਕਾਂ ਦੇ ਘਰ ਦੇ ਵਿੱਚ ਉਜਾਲਾ ਕਰਦੀ ਆ, ਉਵੇਂ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਉਜਾਲਾ ਲੈ ਕੇ ਆਵੇ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਦੀਵਾਲੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ। ਇਸ ਦਿਨ ਸ਼੍ਰੀ ਰਾਮ ਜੀ ਨੇ ਰਾਵਣ ਨੂੰ ਮਾਰ ਕੇ ਧਰਮ ਦੀ ਸਥਾਪਨਾ ਕੀਤੀ ਸੀ। ਇਸੇ ਤਰ੍ਹਾਂ ਹੀ ਬੰਦੀ ਛੋੜ ਦਿਵਸ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਜਹਾਂਗੀਰ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਇਸ ਦਿਨ ਦੀ ਸ਼ੋਭਾ ਵਧਾਈ ਸੀ ਅਤੇ ਇਹ ਦਿਵਸ ਤਾਂ ਮਨਾਇਆ ਜਾਂਦਾ। ਇਸ ਤਰ੍ਹਾਂ ਆਪਾਂ ਸਾਰੇ ਕਹਿ ਸਕਦੇ ਹਾਂ ਦੀਵਾਲੀ ਦੇ ਤਿਉਹਾਰ 'ਤੇ ਜਿਵੇਂ ਜ਼ਿੰਦਗੀ ਦੇ ਵਿੱਚ ਉਜਾਲ ਜਿਸ ਤਰ੍ਹਾਂ ਦੀਵੇ ਲਗਾ ਕੇ ਆਪਾਂ ਉਜਾਲਾ ਕਰਦੇ ਹਾਂ, ਐਵੇਂ ਹੀ ਆਪਾਂ ਅਗਿਆਨ ਰੂਪਤਾ ਨੂੰ ਦੂਰ ਕਰਦੇ ਹੋਏ ਧਰਮ ਦੀ ਸਥਾਪਨਾ ਕਰੀਏ, ਸਵੱਛਤਾ ਅਪਣਾਈਏ, ਆਪਣੇ ਏਰੀਏ ਨੂੰ ਸਾਫ਼ ਰੱਖੀਏ। ਕਿਉਂਕਿ ਆ ਤੁਸੀਂ ਸਭ ਜਾਣਦੇ ਹੋ ਅੱਜ ਕੱਲ੍ਹ ਲੋਕ ਗੰਦਗੀ ਫੈਲਾਉਣ ਦੇ ਨਾਲ ਨਾਲ ਜ਼ਿੰਦਗੀ ਦੇ ਵਿੱਚ ਵੀ ਗੰਦ ਘੋਲ ਰਹੇ ਨੇ। ਆਪਾਂ ਇਹ ਜ਼ਿੰਦਗੀ ਦੇ ਵਿੱਚ ਆਪਾਂ ਉਜਾਲਾ ਲੈ ਕੇ ਆਉਣਾ ਸਾਰਿਆਂ ਨੂੰ। ਜਿਵੇਂ ਤੁਸੀਂ ਪੜ੍ਹਾਈ ਕਰਵਾਓ, ਅੱਗੇ ਦੀਆਂ ਕਿਤਾਬਾਂ ਵੰਡਾਓ, ਜਿਹੜਾ ਬੰਦਾ ਨਹੀਂ ਪੜ੍ਹਾਈ ਕਰ ਸਕਦਾ ਉਸ ਬੱਚੇ ਦੀ ਹੈਲਪ ਕਰੋ। ਇੱਦਾਂ ਹੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਵਿੱਦਿਆ ਦਾ ਦਾਨ ਦਿਓ ਸਾਰਿਆਂ ਨੂੰ। ਹੋਰ ਤੁਸੀਂ ਉਹਨਾਂ ਨੂੰ ਧਰਮ ਦੀ ਸਥਾਪਨਾ ਲਈ ਕਿਵੇਂ ਕਿਵੇਂ ਆਪਣੇ ਬੱਚਿਆਂ ਨੂੰ ਤੁਸੀਂ ਸਮਝਾ ਸਕਦੇ ਹੋ ਵੀ ਰੱਬ ਦਾ ਨਾਮ ਵੀ ਜ਼ਰੂਰੀ ਆ। ਇਸ ਤਰ੍ਹਾਂ ਧਰਮ ਨੂੰ ਆਪਾਂ ਅੱਗੇ ਲੈ ਕੇ ਜਾਈਏ। ਜ਼ਰੂਰੀ ਨਹੀਂ ਕਿ ਇੱਕੋ ਕੋਈ ਪਰਟੀਕੂਲਰ ਧਰਮ ਨੂੰ ਹੀ ਅੱਗੇ ਲੈ ਕੇ ਜਾਣਾ, ਜਿਹੜਾ ਜਿਹੜਾ ਜਿਹੜੇ ਧਰਮ ਨਾਲ ਬਿਲੋਂਗ ਕਰਦਾ ਉਹਨੂੰ ਅੱਗੇ ਲੈ ਕੇ ਜਾਓ। ਤੁਹਾਡੇ ਇਸ ਇਹੀ ਮੈਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦਾ ਦੀਵਾਲੀ 'ਤੇ। ਇਹ ਨਹੀਂ ਹੈ ਦੀਵਾਲੀ 'ਤੇ ਕਿ ਮੈਂ ਇਸ ਵਾਰ ਕੌਂਸਲਰ ਦੇ ਵਿੱਚ ਰਹਿ ਗਿਆ, ਪਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਜਿਸ ਤਰ੍ਹਾਂ ਰਾਵਣ ਨੇ ਹੇਰਾ ਫੇਰੀਆਂ ਕਰਕੇ ਸੀਤਾ ਮਾਤਾ ਦਾ ਅਪਹਰਨ ਕੀਤਾ ਸੀ ਅਤੇ ਸ਼੍ਰੀ ਰਾਮ ਜੀ ਦੀ ਐਂਡ 'ਤੇ ਜਿੱਤ ਹੋਈ ਸੀ, ਸਾਡੇ ਨਾਲ ਵੀ ਇਸ ਤਰ੍ਹਾਂ ਹੇਰਾ ਫੇਰੀਆਂ ਹੋ ਕੇ ਤੁਹਾਨੂੰ ਪਤਾ ਹੈ ਕਿਵੇਂ ਮੈਨੂੰ ਹਰਾਇਆ ਗਿਆ। ਇਸ ਤਰ੍ਹਾਂ ਹੀ ਮੈਂ ਉਮੀਦ ਕਰਦਾ ਹਾਂ ਮੇਰੇ ਲੋਕ ਜਿੰਨੇ ਮੇਰੇ ਨਾਲ ਸੀਗੇ ਹੁਣ ਮੇਰੇ ਨਾਲ ਨੇ, ਹੁਣ ਵੀ ਨਾਲ ਨੇ, ਅਤੇ ਜਿਹੜੇ ਜਿਹੜੇ ਕੰਮ ਤੁਸੀਂ ਹੁਣ ਵੀ ਕਹਿੰਦੇ ਹੋ ਸਾਰੇ ਕੰਮ ਪਹਿਲ ਦੇ ਆਧਾਰ 'ਤੇ ਹੋਣਗੇ। ਕਿਸੇ ਨੂੰ ਪੈਨਸ਼ਨ ਦੀ ਲੋੜ ਹੈ, ਪੈਨਸ਼ਨ ਲਈ ਇੱਥੇ ਆ ਸਕਦਾ। ਕਿਸੇ ਨੂੰ ਜਨਮ ਸਰਟੀਫਿਕੇਟ, ਡੈਥ ਸਰਟੀਫਿਕੇਟ, ਕੋਈ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਕੋਈ ਬਿਜਲੀ ਦੇ ਰਿਗਾਰਡਿੰਗ ਸਮੱਸਿਆ, ਕਿਸੇ ਵੀ ਤਰ੍ਹਾਂ ਦੀ ਸਮੱਸਿਆ, ਤੁਹਾਡੀ ਸੇਵਾ ਦੇ ਵਿੱਚ ਹਰ ਟਾਈਮ ਹਾਜ਼ਰ ਬੈਠੇ ਹਾਂ। ਤੁਹਾਨੂੰ ਇਹ ਮੈਂ ਦੱਸਦੇ ਹੋਏ ਬਹੁਤ, ਕਿਉਂਕਿ ਹੁਣ ਦੱਸ ਰਿਹਾ ਤੁਹਾਨੂੰ, ਸਰਕਾਰ ਨੇ ਸਰਵੇ ਕਰਵਾਇਆ ਸੀ। ਚਲੋ ਇਹ ਮੌਕੇ 'ਤੇ ਆਪਾਂ ਇਹ ਕਹਿਣਾ ਬਣਦਾ ਨਹੀਂ, ਪਰ ਰਾਜਨੀਤੀ ਅਸੀਂ ਸੰਬੰਧ ਰੱਖਦੇ ਹਾਂ ਤਾਂ ਰਾਜਨੀਤਿਕ ਗੱਲ ਵੀ ਥੋੜ੍ਹੀ ਕਰਦੇ ਹਾਂ। ਸਰਵੇ ਦੇ ਅਕੋਰਡਿੰਗ ਆਮ ਆਦਮੀ ਪਾਰਟੀ ਸ ਦੁਬਾਰਾ ਨਹੀਂ ਸੱਤਾ ਦੇ ਵਿੱਚ ਆਏਗੀ। ਸਾਨੂੰ ਉਮੀਦ ਹੈ ਸਾਡੀ ਕਾਂਗਰਸ ਪਾਰਟੀ ਦੁਬਾਰਾ ਤੋਂ ਸੱਤਾ ਦੇ ਵਿੱਚ ਆਉਣ ਜਾ ਰਹੀ ਆ ਅਤੇ ਅਸੀਂ ਜਿਸ ਤਰ੍ਹਾਂ ਇੱਥੇ ਧਰਮ ਦੀ ਸਥਾਪਨਾ ਕੀਤੀ ਸੀ ਗੁਰੂ ਸਾਹਿਬਾਨ ਨੇ, ਵੱਡੇ ਵੱਡੇ ਮਹਾਂਪੁਰਖਾਂ ਨੇ, ਅਸੀਂ ਆਪਣੀ ਉਮੀਦ ਦੇ ਅਕੋਰਡਿੰਗ ਲੈ ਕੇ ਚੱਲਾਂਗੇ। ਕਿਉਂਕਿ ਪਿਛਲੀ ਗਲਤੀਆਂ ਨੂੰ ਸਮਝਦੇ ਹੋਏ ਅਸੀਂ ਜੋ ਜੋ ਪਿੱਛੇ ਗਲਤੀਆਂ ਕੀਤੀਆਂ ਤਾਂ ਸਾਡੀ ਸਰਕਾਰ ਨਹੀਂ ਆ ਪਾਈ ਸੀ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵਧੀਆ ਤੋਂ ਵਧੀਆ ਕੰਮ ਕਰੀਏ ਅਤੇ ਅੱਜ ਤਾਂ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਆਪਾਂ ਮੁਹੱਈਆ ਕਰਾ ਸਕੀਏ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਇਹ ਸਰਕਾਰ ਨੇ ਕਿਸ ਤਰ੍ਹਾਂ ਦਾ ਰਵੱਈਆ ਅਪਣਾਇਆ। ਨਾ ਟੀਚਰਸ ਨੂੰ ਨੌਕਰੀ, ਜਿੰਨੇ ਜਿੰਨੇ ਝੂਠੇ ਵਾਅਦੇ ਕੀਤੇ, ਨਾ ਮਹਿਲਾਵਾਂ ਨੂੰ ਪੈਸੇ, ਬਹੁਤ ਜ਼ਿਆਦਾ ਝੂਠੇ ਵਾਅਦੇ ਕੀਤੇ ਤੇ ਹੁਣ ਤੁਸੀਂ ਸਭ ਜਾਣਦੇ ਹੋ ਇਹਨਾਂ ਦਾ ਕੋਈ ਵਾਅਦਾ ਪੂਰਾ ਨਹੀਂ ਹੋਣ ਜਾ ਰਿਹਾ। ਤੁਸੀਂ ਨਗਰ ਕੌਂਸਲ ਤੋਂ ਹੀ ਲਗਾ ਲਓ, ਅੱਠ ਮਹੀਨੇ ਨਗਰ ਕੌਂਸਲ ਬਣੀ ਨੂੰ ਹੋ ਗਈ, ਤੁਸੀਂ ਆਨੰਦਪੁਰ ਫਿਰਨੀ ਦੀ ਸੜਕ ਦੇਖ ਲਓ, ਉਵੇਂ ਬੇਹਾਲ ਪਈ ਆ, ਬਿਲਕੁਲ ਨਹੀਂ ਬਣੀ। ਮੈਂ ਉਮੀਦ ਕਰਦਾ ਵਾਂ, ਪ੍ਰਧਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਕਮ ਸੇ ਕਮ ਹੁਣ ਤਾਂ ਤੁਸੀਂ ਕੰਮ ਕਰਵਾ ਲਓ, ਤੁਹਾਨੂੰ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ। ਇਸ ਕਰਕੇ ਹੀ ਮੈਂ ਆਪਣੀ ਸਾਰੀ ਭਾਸ਼ਾ ਨੂੰ ਵਿਰਾਮ ਦਿੰਦਾ ਹੋਇਆ ਤੁਹਾਨੂੰ ਫਿਰ ਦੁਬਾਰਾ ਤੋਂ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸ਼੍ਰੀ ਜੈ ਸ਼੍ਰੀ ਰਾਮ।